ਅੱਜ ਤੁਸੀਂ ਇਹ ਡਿਪੂ ਬੰਦ ਕਰਕੇ ਕਿਉਂ ਇਕੱਠੇ ਹੋਏ ਹੋ ਜੀ?
ਕੱਲ ਇੱਕ ਸਾਡਾ ਡਰਾਈਵਰ ਜਲੰਧਰ ਤੋਂ ਜਿਹੜਾ ਚੰਡੀਗੜ੍ਹ ਗਿਆ ਸੀ ਡਿਊਟੀ ਲਈ, ਚੰਡੀਗੜ੍ਹ ਗਿਆ, ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕਰਾਲੀ ਲਾਈਟਾਂ ਦੇ ਉੱਪਰ ਇੱਕ ਬਲੈਰੋ ਗੱਡੀ ਵਾਲੇ ਨਾਲ ਮਾੜਾ ਜਿਹਾ ਹਾਰਨ ਮਾਰਨ ਤੋਂ ਤਕਰਾਰ ਹੋ ਗਿਆ। ਤਕਰਾਰ ਇੰਨਾ ਕੁ ਜ਼ਿਆਦਾ ਵੱਧ ਗਿਆ ਵੀ ਉਹ ਖੂਨੀ ਰੂਪ ਲੈ ਗਿਆ। ਉਹਨੇ ਆਪਣੀ ਗੱਡੀ ਦੇ ਵਿੱਚੋਂ ਰੋਡ ਕੱਢੀ ਤੇ ਡਰਾਈਵਰ ਦੀ ਛਾਤੀ ਤੇ ਲਿਆ ਕੇ ਮਾਰੀ, ਜਿੱਥੇ ਡਰਾਈਵਰ ਸਾਡੇ ਦੀ ਮੌਕੇ ਤੇ ਹੀ ਡੈਥ ਹੋ ਗਈ।
ਉਹ ਡੇਲੀ ਰੂਟੀਨ ਦੇ ਵਿੱਚ ਚੰਡੀਗੜ੍ਹ ਦਾ ਰੂਟ ਸੀਗਾ ਉਹਨਾਂ ਦਾ ਜੀ?
ਬਿਲਕੁਲ ਜੀ, ਰੋਜ਼ਾਨਾ ਚੰਡੀਗੜ੍ਹ ਜਲੰਧਰ ਚੰਡੀਗੜ੍ਹ ਅਪ ਡਾਊਨ ਕਰਦਾ ਸੀਗਾ ਰੋਜ਼ਾਨਾ।
ਕਦੇ ਇਸ ਤਰੀਕੇ ਦਾ ਤਕਰਾਰ ਹੋਇਆ ਜਾਂ ਬਹਿਸ ਹੋਈ ਕਿਸੇ ਨਾਲ?
ਬਿਲਕੁਲ ਅਜੇ ਤੱਕ ਗੱਲ ਨਹੀਂ। ਉਹ ਇਦਾਂ ਦਾ ਡਰਾਈਵਰ ਸੀ, ਅੱਜ ਤੱਕ ਕਦੀ ਕਿਸੇ ਨੂੰ ਉਹਨੇ ਗਾਲ ਹੀ ਨਹੀਂ ਕੱਢੀ।
ਦਿਲ ਦੇ ਵਿੱਚ ਵੱਜਣ ਦੇ ਨਾਲ ਉਹਨਾਂ ਦੀ ਉੱਥੇ ਹੀ ਡੈਥ ਹੋ ਗਈ ਹੈ। ਅੱਜ ਜਦੋਂ ਦਾ ਫ੍ਰੀ ਸਫ਼ਰ ਚੱਲਿਆ ਹੈ, ਉਦੋਂ ਤੋਂ ਕੁਝ ਜ਼ਿਆਦਾ ਹੀ ਸਾਡੇ ਝਗੜੇ ਚੱਲਦੇ ਆ ਰਹੇ ਆ। ਅਸੀਂ ਤਾਂ ਆਪਣੀ ਡਿਊਟੀ ਸਮਝ ਕੇ ਅੱਡੇ ਤੋਂ ਅੱਡੇ ਹਰ ਇੱਕ ਸਵਾਰੀ ਨੂੰ ਲਾਈਦਾ, ਉਹਨਾਂ ਨਾਲ ਕੰਪਰੋਮਾਈਜ਼ ਕਰਕੇ, ਜੇ ਕੋਈ ਕਵੇ ਅੱਗੇ ਕੋਈ ਪਿੱਛੇ, ਕਿਉਂਕਿ ਅਸੀਂ ਵੀ ਇਨਸਾਨ ਆ, ਸਮਝਦੇ ਆ, ਅਸੀਂ ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਲਾ ਦਿੰਦੇ ਆ। ਪਰ ਜਿਹੜੀ ਪਬਲਿਕ ਆ, ਪਬਲਿਕ ਜਿਹੜੀ ਆ ਸਾਡੇ ਵਰਕਰਾਂ ਦੇ ਨਾਲ, ਸਾਡੇ ਡਰਾਈਵਰ, ਸਾਡੇ ਕੰਡਕਟਰਾਂ ਦੇ ਨਾਲ ਧੱਕਾ ਕਰਦੀ ਆ।
ਜੀ, ਕਾਂਗਰਸੀਆਂ ਅਕਾਲੀਆਂ ਦੀਆਂ ਸਰਕਾਰਾਂ ਰਹੀਆਂ ਸੀ। ਇਹ ਸਰਕਾਰ ਨੂੰ ਲਿਆਉਣ ਵਾਲੇ ਵੀ ਅਸੀਂ ਆ ਤੇ ਅੱਜ ਇਹ ਸਰਕਾਰ ਦੇ ਪਿੱਛੇ ਰੋਣ ਵਾਲੇ ਵੀ ਅਸੀਂ ਆ। ਉਹਨਾਂ ਦੀਆਂ ਸਰਕਾਰਾਂ ਭਾਵੇਂ ਜਿੱਦਾਂ ਮਰਜ਼ੀ ਹੈਗੀਆਂ ਸੀ ਨਾ, ਸਾਨੂੰ ਕਿਸੇ ਵੀ ਗੱਲ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਸੀ ਆਉਂਦੀ ਤੇ ਕਤਲਾਂ ਵਾਲੀ ਤੇ ਬੜੀ ਦੂਰ ਦੀ ਗੱਲ ਹੈਗੀ। ਪਰ ਆਹ ਸਰਕਾਰ ਆਉਂਦਿਆਂ ਤੇ ਜਦੋਂ ਸਰਕਾਰ ਨਵੀਂ ਨਵੀਂ ਆਈ ਸੀ, ਉਦੋਂ ਤੋਂ ਹੀ ਬਸ ਕਤਲ ਹੋਣੇ ਸ਼ੁਰੂ ਹੋ ਗਏ ਔਰ ਪੰਜਾਬ ਦੇ ਚੰਗੇ ਹੀਰੇ ਜਿਹੜੇ ਆ, ਉਹ ਇਹਨਾਂ ਦੀ ਸਰਕਾਰ ਦੇ ਟਾਈਮ ਦੇ ਵਿੱਚ ਦੁਨੀਆ ਤੋਂ ਉੱਠ ਗਏ।
ਅੱਛਾ ਬਾਈ ਜੀ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ, ਤੁਹਾਡੇ ਪਰਿਵਾਰਕ ਮੈਂਬਰ ਕੀ ਕਹਿੰਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖ ਕੇ ਜੀ?
ਬਸ ਆਹੀ ਕਹਿੰਦੇ ਆ ਜੀ ਕਿ ਛੱਡ ਦਿਓ ਕੰਮ ਨੂੰ, ਆ ਜਾਓ ਕੋਈ ਹੋਰ ਕੰਮ ਕਰ ਲਓ। ਸਾਨੂੰ ਫੀਲ ਹੁੰਦਾ ਜੀ ਜਦੋਂ ਮੰਨ ਲਓ ਸਵੇਰ ਦੇ ਉੱਠੇ ਹੁੰਦੇ ਆ ਜੀ, ਸਵਾਰੀਆਂ ਨੂੰ ਆਪਣੀ ਜਗ੍ਹਾ ਤੇ ਪਹੁੰਚਾਉਂਦੇ ਆ ਤੇ ਜਦੋਂ ਸਵਾਰੀਆਂ ਸਾਡੇ ਨਾਲ ਇਦਾਂ ਦਾ ਬਿਹੇਵ ਕਰਦੀਆਂ ਨੇ, ਸਾਨੂੰ ਦੁੱਖ ਹੁੰਦਾ ਆਹ ਚੀਜ਼ ਦਾ ਜੀ। ਤੇ ਘਰ ਦੇ ਵੀ ਕਹਿੰਦੇ ਨੇ ਕੋਈ ਨਹੀਂ, ਛੱਡ ਆਓ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਜਲੰਧਰ ਪਹੁੰਚੇ ਹਾਂ, ਪੰਜਾਬ ਰੋਡਵੇਜ਼ ਦੇ ਡਿਪੂ ਦੇ ਵਿੱਚ ਪਹੁੰਚੇ ਹਾਂ। ਡਰਾਈਵਰ ਕੰਡਕਟਰ ਨੇ ਜਿਹੜੇ ਇਕੱਤਰ ਹੋਏ ਨੇ, ਕਿਉਂ ਇਹਨਾਂ ਵੱਲੋਂ ਇਕੱਠ ਕੀਤਾ ਗਿਆ, ਇਹਨਾਂ ਤੋਂ ਜਾਣਦੇ ਹਾਂ। ਚੰਨਣ ਸਿੰਘ ਹੁਣ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਅੱਜ ਤੁਸੀਂ ਇਹ ਡਿਪੂ ਬੰਦ ਕਰਕੇ ਕਿਉਂ ਇਕੱਠੇ ਹੋਏ ਹੋ ਜੀ?
ਇਹ ਵੇਖੋ ਜੀ, ਤੁਹਾਨੂੰ ਕੱਲ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਸੀ। ਕੱਲ ਇੱਕ ਸਾਡਾ ਡਰਾਈਵਰ ਜਲੰਧਰ ਤੋਂ ਜਿਹੜਾ ਚੰਡੀਗੜ੍ਹ ਗਿਆ ਸੀ ਡਿਊਟੀ ਲਈ, ਚੰਡੀਗੜ੍ਹ ਗਿਆ, ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕਰਾਲੀ ਲਾਈਟਾਂ ਦੇ ਉੱਪਰ ਕਿਸੇ ਇੱਕ ਬਲੈਰੋ ਗੱਡੀ ਵਾਲੇ ਨਾਲ ਮਾੜਾ ਜਿਹਾ ਹਾਰਨ ਮਾਰਨ ਤੋਂ ਤਕਰਾਰ ਹੋ ਗਿਆ। ਤਕਰਾਰ ਇੰਨਾ ਕੁ ਜ਼ਿਆਦਾ ਵੱਧ ਗਿਆ ਵੀ ਉਹ ਖੂਨੀ ਰੂਪ ਲੈ ਗਿਆ। ਉਹ ਗੱਲਬਾਤ ਦੌਰਾਨ ਇਕੱਠੇ ਹੋ ਗਏ ਸਾਰੇ ਜਣੇ ਉੱਥੇ ਕਰਾਲੀ ਲਾਈਟਾਂ ਤੇ। ਇਕੱਠੇ ਹੋਣ ਤੋਂ ਬਾਅਦ ਗੱਲਬਾਤ ਕਰਦੇ ਕਰਦੇ ਤੂੰ ਤੂੰ ਮੈਂ ਮੈਂ ਵੱਧ ਗਈ। ਉਹਨੇ ਆਪਣੀ ਗੱਡੀ ਦੇ ਵਿੱਚੋਂ ਰੋਡ ਕੱਢੀ ਤੇ ਡਰਾਈਵਰ ਦੀ ਛਾਤੀ ਤੇ ਲਿਆ ਕੇ ਮਾਰੀ, ਜਿੱਥੇ ਡਰਾਈਵਰ ਸਾਡੇ ਦੀ ਮੌਕੇ ਤੇ ਹੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਅਸੀਂ ਤੁਰੰਤ ਉਹਨੂੰ ਹਸਪੀਟਲ ਲੈ ਕੇ ਗਏ। ਡਾਕਟਰਾਂ ਵੱਲੋਂ ਵੀ ਮ੍ਰਿਤਕ ਕਰਾਰ ਦਿੱਤਾ ਗਿਆ ਉਹਨਾਂ ਨੂੰ। ਮੁੜ ਕੇ ਅਸੀਂ ਉਹਦੇ ਰੋਸ ਵਿੱਚ ਆ ਕੇ ਅਸੀਂ ਥਾਣੇ ਗਏ, ਥਾਣੇ ਜਾ ਕੇ ਉਹਦੀ FIR ਦਰਜ ਕਰਵਾਈ। FIR ਦਰਜ ਕਰਵਾਉਣ ਤੋਂ ਬਾਅਦ ਅਸੀਂ ਸਰਕਾਰ ਤੋਂ ਮੰਗ ਕੀਤੀ ਵੀ ਕਿ ਸਾਡਾ ਜਿਹੜਾ ਡਰਾਈਵਰ ਸੀ ਉਹ ਕੱਚਾ ਮੁਲਾਜ਼ਮ ਸੀ, ਅੱਜ ਤੋਂ 15 ਸਾਲ ਤੋਂ ਸਾਡੇ ਨਾਲ ਡਿਊਟੀ ਕਰ ਰਿਹਾ ਸੀ। ਸਰਕਾਰ ਇੱਕ ਸਾਨੂੰ ESI ਦੇ ਰੂਪ ਦੇ ਵਿੱਚ ਇੰਸ਼ੋਰੈਂਸ ਦਿੰਦੀ ਸੀ, ਸਾਡੇ ਬੱਚਿਆਂ ਦੀ ਪੈਨਸ਼ਨ ਜਾਂ ਘਰ ਵਾਲੇ ਦੀ ਜੇ ਕੋਈ ਇਦਾਂ ਦੀ ਗੱਲਬਾਤ ਹੋ ਜਾਂਦੀ ਜਾਂ ਐਕਸੀਡੈਂਟ ਵਗੈਰਾ ਹੋ ਜਾਂਦਾ ਸੀ, ਉਹਦੇ ਵਿੱਚ ਸਾਡੇ ਬੱਚਿਆਂ ਨੂੰ ਜਾਂ ਘਰ ਵਾਲਿਆਂ ਨੂੰ ਪੈਨਸ਼ਨ ਲੱਗਦੀ ਸੀ। ਇੱਕ ਸਾਲ ਤੋਂ 1.5 ਸਾਲ ਤੋਂ ਲਗਭਗ ਉਹ ਵੀ ਸਰਕਾਰ ਨੇ ਸਾਡੀ ਸਹੂਲਤ ਬੰਦ ਕਰ ਦਿੱਤੀ ਆ, ਜਿਹਦੇ ਰੋਸ ਵਜੋਂ ਅੱਜ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਡਰਾਈਵਰ ਆ, ਉਹਦਾ ਘਰ ਚਲਾਉਣ ਵਾਸਤੇ, ਉਹਦਾ ਰੁਜ਼ਗਾਰ ਚਲਾਉਣ ਵਾਸਤੇ ਉਹਨੂੰ ਘੱਟੋ ਘੱਟ 1 ਕਰੋੜ ਰੁਪਈਆ ਦਿੱਤਾ ਜਾਵੇ ਔਰ ਉਹਦੇ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਕਿਉਂਕਿ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੇ ਸਰਕਾਰ ਦਾ ਇੱਕ ਨੁਮਾਇੰਦਾ ਜਾਂ ਸਰਕਾਰ ਦਾ ਮੁਲਾਜ਼ਮ ਇਸ ਟਾਈਮ ਦੇ ਵਿੱਚ, ਇਸ ਸਰਕਾਰ ਦੇ ਵਿੱਚ ਸੁਰੱਖਿਅਤ ਨਹੀਂ ਹੈ, ਔਰ ਆਮ ਪਬਲਿਕ ਦਾ ਕੀ ਹਾਲਾਤ ਆ? ਇਹ ਤੁਸੀਂ ਦਿਨ ਬਦਰ ਦਿਨ ਰੱਖੇ ਸਰਕਾਰ ਦੇ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਆ, ਰੋਜ਼ਾਨਾ ਹੀ ਕਤਲ ਹੋ ਰਿਹਾ, ਰੋਜ਼ਾਨਾ ਹੀ।
ਅੱਛਾ ਭਾਈ ਸਾਹਿਬ, ਉਹ ਡੇਲੀ ਰੂਟੀਨ ਦੇ ਵਿੱਚ ਚੰਡੀਗੜ੍ਹ ਦਾ ਰੂਟ ਸੀਗਾ ਉਹਨਾਂ ਦਾ ਜੀ?
ਬਿਲਕੁਲ ਜੀ, ਰੋਜ਼ਾਨਾ ਚੰਡੀਗੜ੍ਹ ਜਲੰਧਰ, ਚੰਡੀਗੜ੍ਹ ਅਪ ਡਾਊਨ ਕਰਦਾ ਸੀਗਾ ਰੋਜ਼ਾਨਾ।
ਪਹਿਲਾਂ ਕਦੇ ਇਸ ਤਰੀਕੇ ਦਾ ਤਕਰਾਰ ਹੋਇਆ ਜਾਂ ਬਹਿਸ ਹੋਈ ਕਿਸੇ ਨਾਲ?
ਨਾ ਜੀ ਨਾ, ਬਿਲਕੁਲ ਅਜੇ ਤੱਕ ਗੱਲ ਨਹੀਂ। ਉਹ ਇਦਾਂ ਦਾ ਡਰਾਈਵਰ ਸੀ, ਅੱਜ ਤੱਕ ਕਦੀ ਕਿਸੇ ਨੂੰ ਉਹਨੇ ਗਾਲ ਹੀ ਨਹੀਂ ਕੱਢੀ, ਕਦੀ ਕਿਸੇ ਨੂੰ ਬੋਲਿਆ ਨਹੀਂ। ਸਾਡੇ ਡੀਪੂ ਦੇ ਵੇਰਾ ਔਰ ਬੱਸ ਸਟੈਂਡ ਦੇ ਕਿਤੇ ਵੀ ਜਾ ਕੇ ਕਿਸੇ ਨੂੰ ਪੁੱਛ ਲਿਓ ਵੀ ਜਗਜੀਤ ਸਿੰਘ ਜਿਹੜਾ ਡਰਾਈਵਰ ਸੀ ਉਹ ਕਿੱਦਾਂ ਦਾ ਸੀਗਾ। ਪਰ ਪਤਾ ਨਹੀਂ ਉਹਦੀ ਕਿਸਮਤ ਇਦਾਂ ਸੀ ਲਿਖੀ, ਪਰ ਜਾਂ ਉਹਦਾ ਕੋਈ ਭੌਂ ਮੰਡਲ ਹੀ ਇਦਾਂ ਦਾ ਬਣਿਆ ਸੀ ਵੀ ਉਹਦੀ ਆਈ ਉੱਥੇ ਆਈ ਆ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਫੀਲਡ ਦੇ ਵਿੱਚ, ਡਰਾਈਵਰੀ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ ਲਗਭਗ 17 ਤੋਂ 18 ਸਾਲ ਹੋ ਗਏ ਡਿਪੂ ਦੇ ਵਿੱਚ ਕੰਮ ਕਰਦੇ।
18 ਸਾਲਾਂ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦੀ ਕੋਈ ਘਟਨਾ ਸੁਣੀ ਜੀ?
ਨਹੀਂ, ਇਦਾਂ ਦੀ ਅਜੇ ਤੱਕ ਕੋਈ ਘਟਨਾ 18 ਸਾਲ ਦੇ ਵਿੱਚ ਪਹਿਲੀ ਵਾਰ ਇਹ ਘਟਨਾ ਹੋਈ ਸਾਡੇ ਨਾਲ, ਜਿਹੜਾ ਔਨ ਡਿਊਟੀ ਖੂਨੀ ਰੂਪ ਹੋਇਆ, ਖੂਨੀ ਝੜਪ ਹੋਈ ਔਰ ਉਹਨੇ ਸਾਡੇ ਡਰਾਈਵਰ ਦਾ ਕਤਲ ਕਰ ਦਿੱਤਾ।
ਫਿਰ ਰੰਗਲਾ ਪੰਜਾਬ ਮੰਨਦੇ ਹੋ ਨਹੀਂ ਜੀ ਤੁਸੀਂ ਇਹਨੂੰ?
ਬਿਲਕੁਲ ਜੀ, ਇਹ ਰੰਗਲਾ ਪੰਜਾਬ ਬਹੁਤ ਮੰਦਭਾਗੀ ਗੱਲ ਆ। ਅਸੀਂ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰਦੇ ਹਾਂ, ਇਨਸਾਫ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਖਾਲਸਾ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਡਰਾਈਵਰੀ 'ਚ ਜੀ?
ਮੈਨੂੰ ਜੀ 10 ਤੋਂ 12 ਸਾਲ ਹੋ ਗਏ ਆ ਇਸ ਦੇ।
10-12 ਸਾਲਾਂ ਦੇ ਵਿੱਚ ਪਹਿਲਾਂ ਇਸ ਤਰੀਕੇ ਦੀ ਕੋਈ ਘਟਨਾ ਸੁਣੀ ਜੀ?
ਬਿਲਕੁਲ ਜੀ, ਕੋਈ ਇੱਦਾਂ ਦੀ ਘਟਨਾ ਨਹੀਂ ਸੁਣੀ। ਇਹ ਪਹਿਲੀ ਵਾਰ ਵੇਖਿਆ ਜਾ ਰਿਹਾ ਜੀ, ਇੱਕ ਹਾਰਨ ਮਾਰਨ ਦੇ ਉੱਪਰ ਇੱਕ ਡਰਾਈਵਰ ਦੀ ਜਿਹੜੀ ਆ ਉਹ ਡੈਥ ਕਰ ਦਿੰਦੇ ਆ। ਪਹਿਲਾਂ ਤਾਂ ਕਦੀ ਇੱਦਾਂ ਦਾ ਸੁਣਵਾਈ ਨਹੀਂ। ਇੱਕ ਉਹਨੇ ਸਾਈਡ ਮੰਗੀ ਹੈ ਬੱਤੀ 'ਤੇ ਆ, ਕਰਾੜੀ ਬੱਤੀ 'ਤੇ ਖੜ੍ਹੇ ਸੀ, ਉਹਦੇ ਉੱਪਰ ਜਦੋਂ ਬੱਤੀ ਲਾਈਟ ਹੋ ਗਈ ਆ, ਉਹਨਾਂ ਲਾਈਟ ਤੋਂ ਚੱਲਣਾ ਸੀ। ਉਹਨੇ ਆਪਣੇ ਦੱਸਦੇ ਆ ਵੀ ਸੁਣਨ 'ਚ ਆ ਰਿਹਾ ਵੀ ਕੰਨਾਂ ਦੇ ਵਿੱਚ ਹੈੱਡਫੋਨ ਲਾਏ ਸੀ ਜਿਹੜਾ ਦੂਸਰੀ ਪਾਰਟੀ ਸੀ, ਉਹ ਹੈੱਡਫੋਨ ਲਾਉਣ ਤੋਂ ਜਦੋਂ ਡਰਾਈਵਰ ਨੇ ਹਾਰਨ ਮਾਰਿਆ, ਇਸੇ ਗੱਲ ਤੋਂ ਉਹਨਾਂ ਦੇ ਆ ਕੇ ਗਲ ਪੈ ਗਏ ਆ। ਉਹਨਾਂ ਨੂੰ ਗੱਡੀ ਦੇ ਉੱਪਰੋਂ ਸਟੀਅਰਿੰਗ ਤੋਂ ਖਿੱਚ ਕੇ ਲਾਹ ਕੇ ਉਹਨਾਂ ਦੇ ਰਾਡ ਮਾਰੀ ਆ, ਉਹਨਾਂ ਦੇ ਦਿਲ ਦੇ ਵਿੱਚ ਵੱਜੀ ਆ। ਦੱਸਦੇ ਦਿਲ ਦੇ ਵਿੱਚ ਵੱਜਣ ਦੇ ਨਾਲ ਉਹਨਾਂ ਦੀ ਉੱਥੇ ਹੀ ਡੈਥ ਹੋ ਗਈ ਆ ਜੀ।
ਡਰਾਈਵਰ ਸੇਫ ਨਹੀਂ ਹੈਗੇ ਅੱਜ ਦੇ ਸਮੇਂ 'ਚ ਪੰਜਾਬ 'ਚ ਜੀ?
ਬਿਲਕੁਲ ਨਹੀਂ ਜੀ, ਬਿਲਕੁਲ ਸੇਫ ਨਹੀਂ ਹੈਗੇ। ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ। ਇਹ ਨਹੀਂ ਵੀ ਇਹ ਵੀ ਉਸ ਤਰ੍ਹਾਂ ਵੀ ਅੱਜ ਜਦੋਂ ਦਾ ਫ੍ਰੀ ਸਫ਼ਰ ਚੱਲਿਆ ਹੈ, ਉਦੋਂ ਤੋਂ ਕੁਝ ਜ਼ਿਆਦਾ ਹੀ ਸਾਡੇ ਝਗੜੇ ਚੱਲਦੇ ਆ ਰਹੇ ਆ। ਅਸੀਂ ਤਾਂ ਆਪਣੀ ਡਿਊਟੀ ਸਮਝ ਕੇ ਅੱਡੇ ਤੋਂ ਅੱਡੇ ਹਰ ਇੱਕ ਸਵਾਰੀ ਨੂੰ ਲਾਹੀਦਾ, ਉਹਨਾਂ ਨਾਲ ਕੰਪਰੋਮਾਈਜ਼ ਕਰਕੇ, ਜੇ ਕੋਈ ਕਵੇ ਅੱਗੇ ਕੋਈ ਪਿੱਛੇ, ਕਿਉਂਕਿ ਅਸੀਂ ਵੀ ਇਨਸਾਨ ਆ, ਸਮਝਦੇ ਹਾਂ, ਅਸੀਂ ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਲਾਹ ਦਿੰਦੇ ਹਾਂ। ਪਰ ਜਿਹੜੀ ਪਬਲਿਕ ਆ, ਪਬਲਿਕ ਜਿਹੜੀ ਆ ਸਾਡੇ ਵਰਕਰਾਂ ਦੇ ਨਾਲ, ਸਾਡੇ ਡਰਾਈਵਰ, ਸਾਡੇ ਕੰਡਕਟਰਾਂ ਦੇ ਨਾਲ ਧੱਕਾ ਕਰਦੀ ਆ।
ਅੱਛਾ, ਉਹ ਡਰਾਈਵਰ ਸਾਹਿਬ ਦਾ ਸੁਭਾਅ ਕਿਹੋ ਜਿਹਾ ਸੀਗਾ ਜਿਨ੍ਹਾਂ ਨਾਲ ਘਟਨਾ ਹੋਈ ਜੀ?
ਬਹੁਤ ਵਧੀਆ ਸੁਭਾਅ ਸੀ ਜੀ। ਇੱਕ ਮੈਂ ਮਤਲਬ ਕਿਹਾ ਜਾਂਦਾ ਕਿ ਜਿੱਦਾਂ ਸਾਡੇ ਡਿਪੂ ਦਾ ਇੱਕ ਹੀਰਾ, ਜਿਹਨੂੰ ਕਹਿ ਦਿੰਦੇ ਨਾ ਵੀ ਹੀਰਾ ਬੰਦਾ ਸੀ, ਉਹਨੇ ਹਰ ਸਮੇਂ ਹੱਸਦੇ ਰਹਿਣਾ, ਹਰ ਸਮੇਂ ਗੱਡੀ ਚੱਲਦੀ 'ਤੇ ਵੀ ਉਹਨੇ ਹੱਥ ਖੜ੍ਹੇ ਕਰਕੇ ਜਾਣਾ, ਉੱਧਰੋਂ ਵੀ ਆਉਣਾ।
ਅਤੇ ਬਹੁਤ ਵਧੀਆ ਬੰਦਾ ਸੀ ਜੀ, ਕੋਈ ਇੱਦਾਂ ਦੇ ਕੋਈ ਚੱਕਰ ਨਹੀਂ, ਕਦੀ ਉਹਦਾ ਕਿਸੇ ਗਾਲ ਦਾ, ਕਿਸੇ ਦਾ, ਕਿਸੇ ਨੂੰ ਮਤਲਬ ਮਾੜਾ ਚੰਗਾ ਬੋਲਦਾ ਹੀ ਨਹੀਂ ਸੀ। ਕੱਲ੍ਹ ਦਾ ਅਸੀਂ ਜੋ ਵੀ ਆ, ਜਦੋਂ ਦਾ ਸਾਨੂੰ ਪਤਾ ਲੱਗਾ ਵੀ ਡੈਥ ਹੋ ਗਈ ਆ, ਸਾਡੇ ਭਰਾਵਾਂ ਨੇ ਕਿਸੇ ਨੇ ਪ੍ਰਸ਼ਾਦਾ ਪਾਣੀ ਉਹ ਜਿਹਾ ਛਕਿਆ ਨਹੀਂ ਆ, ਕਿਉਂਕਿ ਉਹਦੇ ਛੋਟੇ ਛੋਟੇ ਬੱਚੇ ਆ, ਪਰਿਵਾਰ ਆ ਪਿੱਛੇ, ਉਹੀ ਕਮਾਉਣ ਵਾਲਾ ਸੀ, ਉਹੀ ਘਰ ਦੇ ਖਾਂਦੇ ਸੀ। ਹੁਣ ਇਹੀ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਕਰੋੜ ਰੁਪਈਆ, ਚਾਹੇ ਉਹਨਾਂ ਦੀ ਜਿਹੜੀ ਵਾਈਫ ਆ ਉਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਵੇ, ਚਾਹੇ ਇੱਕ ਸਾਡੀ ਪੈਨਸ਼ਨ ਲੱਗਦੀ ਸੀ ਉਹ ਪੈਨਸ਼ਨ ਦਿੱਤੀ ਜਾਵੇ। ਤੋ ਚੱਲਣ ਡਈ ਆ ਸਰਕਾਰ ਦੇ ਨਾਲ ਗੱਲਬਾਤ, ਅਤੇ ਕੱਲ੍ਹ 10 ਵਜੇ ਦਾ ਟਾਈਮ ਆ।
ਠੀਕ ਹੈ,
ਅਗਰ ਜੇ 10 ਵਜੇ ਤੋਂ ਬਾਅਦ ਨਹੀਂ ਚੱਲਦਾ ਤਾਂ ਫਿਰ ਅਸੀਂ 27 ਦੇ 27 ਡਿਪੂ ਬੰਦ ਕਰਾਂਗੇ।
ਠੀਕ ਹੈ ਜੀ। ਸਰਦਾਰ ਸਾਹਿਬ, ਤੁਹਾਨੂੰ ਰੋਡਵੇਜ਼ 'ਚ ਨੌਕਰੀ ਕਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ 12 ਸਾਲ ਹੋ ਗਏ ਜੀ।
12 ਸਾਲਾਂ 'ਚ ਪਹਿਲਾਂ ਇਸ ਤਰ੍ਹਾਂ ਦੀ ਕੋਈ ਘਟਨਾ ਸੁਣੀ ਜੀ?
ਕੋਈ ਘਟਨਾ ਨਹੀਂ ਇਹੋ ਜਿਹੀ ਹੋਈ ਵੀ ਜਿਹਦਾ ਬੰਦਾ ਹੀ ਮਾਰ ਦੇਣਾ, ਇਹੋ ਜਿਹੀ ਕੋਈ ਘਟਨਾ ਨਹੀਂ। ਮਾੜੀਆਂ ਮੋਟੀਆਂ ਝੜਪਾਂ ਲੋਕਾਂ ਦੇ ਨਾਲ ਜਿੱਦਾਂ ਲੋਕ ਕਰਦੇ ਸੀ, ਉਹ ਡਰਾਈਵਰ ਕੰਡਕਟਰਾਂ ਇਹਨਾਂ ਲੋਕਾਂ ਦੀਆਂ ਚੱਲਦੀਆਂ ਰਹਿੰਦੀਆਂ ਸੀਗੀਆਂ, ਪਰ ਇੱਥੋਂ ਤੱਕ ਨਹੀਂ ਸੀ ਕਦੀ ਪਹੁੰਚਿਆ ਵੀ ਇੱਕ ਬੰਦੇ ਨੂੰ ਕਤਲ ਹੀ ਕਰ ਦੇਣਾ ਮਾਮੂਲੀ ਜਿਹੀ ਗੱਲ ਦੇ ਉੱਤੇ।
ਕਾਂਗਰਸੀਆਂ ਅਕਾਲੀਆਂ ਦੇ ਸਮੇਂ ਅਜਿਹੇ ਹਾਲਾਤ ਦੇਖੇ ਸੀ ਜੀ?
ਨਾ ਜੀ, ਕਾਂਗਰਸੀਆਂ ਅਕਾਲੀਆਂ ਦੀਆਂ ਸਰਕਾਰਾਂ ਰਹੀਆਂ ਸੀ, ਇਹ ਸਰਕਾਰ ਨੂੰ ਲਿਆਉਣ ਵਾਲੇ ਵੀ ਅਸੀਂ ਹਾਂ ਅਤੇ ਅੱਜ ਇਹ ਸਰਕਾਰ ਦੇ ਪਿੱਛੇ ਰੋਣ ਵਾਲੇ ਵੀ ਅਸੀਂ ਹਾਂ। ਉਹਨਾਂ ਦੀਆਂ ਸਰਕਾਰਾਂ ਭਾਵੇਂ ਜਿੱਦਾਂ ਮਰਜ਼ੀ ਹੈਗੀਆਂ ਸੀ, ਨਾ ਸਾਨੂੰ ਕਿਸੇ ਵੀ ਗੱਲ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਸੀ ਆਉਂਦੀ ਅਤੇ ਕਤਲਾਂ ਵਾਲੀ ਤਾਂ ਬੜੀ ਦੂਰ ਦੀ ਗੱਲ ਹੈਗੀ ਹੈ। ਪਰ ਆਹ ਸਰਕਾਰ ਆਉਂਦਿਆਂ ਤਾਂ ਜਦੋਂ ਸਰਕਾਰ ਨਵੀਂ ਨਵੀਂ ਆਈ ਸੀ ਉਦੋਂ ਤੋਂ ਹੀ ਬਸ ਕਤਲ ਹੋਣੇ ਸ਼ੁਰੂ ਹੋ ਗਏ ਔਰ ਪੰਜਾਬ ਦੇ ਚੰਗੇ ਹੀਰੇ ਜਿਹੜੇ ਆ ਉਹ ਇਹਨਾਂ ਦੀ ਸਰਕਾਰ ਦੇ ਟਾਈਮ ਦੇ ਵਿੱਚ ਦੁਨੀਆ ਤੋਂ ਉੱਠ ਗਏ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ।
ਬਾਈ ਜੀ, ਤੁਸੀਂ ਡਰਾਈਵਰ ਹੋ ਜਾਂ ਕੰਡਕਟਰ ਹੋ ਜੀ?
ਮੈਂ ਕੰਡਕਟਰ ਸਰ।
ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਦੇ ਹੋ, ਮਨ ਕਰਦਾ ਕੰਮ ਤੇ ਆਉਣ ਨੂੰ ਜੀ?
ਨਹੀਂ ਸਰ, ਕੰਮ ਦਾ ਮਨ ਨਹੀਂ ਕਰਦਾ ਜੀ, ਪਰ ਕੀ ਕਰੀਏ, ਮਜਬੂਰੀ ਹੈ ਸਰ, ਕਰਨੀ ਪੈਂਦੀ ਹੈ ਨੌਕਰੀ ਦੇ ਘਰ ਤੇ ਚਲਾਉਣਾ ਹੀ ਆ, ਇਸ ਕਰਕੇ ਫਿਰ ਕਰਨਾ ਪੈਂਦਾ ਜੀ।
ਸਰਦਾਰ ਸਾਹਿਬ, ਤੁਸੀਂ ਡਰਾਈਵਰ ਹੋ ਜਾਂ ਕੰਡਕਟਰ ਜੀ?
ਡਰਾਈਵਰ ਹਾਂ ਜੀ।
ਅੱਛਾ, ਜਦੋਂ ਡਰਾਈਵਰ ਸਟੀਅਰਿੰਗ ਤੇ ਬਹਿੰਦਾ ਹੈ, ਕਹਿੰਦੇ ਪ੍ਰਮਾਤਮਾ ਦਾ ਨਾਮ ਤੇ ਹੁੰਦਾ ਵੀ ਪ੍ਰਮਾਤਮਾ ਮੇਰੇ ਹੱਥੋਂ ਕੋਈ ਮਾੜਾ ਕੰਮ ਨਾ ਹੋਵੇ। ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਦੇ ਹੋ, ਡਰਾਈਵਰ ਜਿਹੜਾ ਰੱਬ ਨੂੰ ਧਿਆ ਕੇ ਗੱਡੀ ਚਲਾਉਣ ਵਾਲਾ, ਉਹਦਾ ਹੀ ਕਤਲ ਹੋਣਾ, ਫਿਰ ਤੁਹਾਡੇ ਜ਼ਿਹਨ 'ਚ ਕੀ ਖਿਆਲ ਹੁੰਦਾ ਹੈ? ਕੰਮ ਤੇ ਆਉਣ ਨੂੰ ਮਨ ਕਰਦਾ ਹੈ ਜੀ?
ਬਿਲਕੁਲ ਨਹੀਂ ਜੀ, ਜਦ ਦੀ ਇਹ ਸਰਕਾਰ ਆਈ ਆ ਨਾ, ਇੰਨਾ ਮਾੜਾ ਹਾਲ ਆ, ਇੱਥੇ ਕੋਈ ਬੋਲ ਨਹੀਂ ਸਕਦਾ, ਜਿਹੜਾ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਆ। ਇਹ ਸਰਕਾਰ ਅਸੀਂ ਬਣਾਈ, ਅਸੀਂ ਆਪਦੇ ਪੈਰੀ ਆਪ ਹੀ ਕੁਹਾੜਾ ਮਾਰ ਲਿਆ, ਉਹ ਕੰਮ ਹੋਇਆ ਹੋਇਆ। ਕੋਈ ਸੁਣਵਾਈ ਨਹੀਂ, ਕੋਈ ਅਸੀਂ ਸੇਫ ਨਹੀਂ। ਜੇ ਅਸੀਂ ਨਹੀਂ ਇਹ ਸਰਕਾਰ ਦੇ ਵਿੱਚ ਸੇਫ ਹੈਗੇ, ਆਮ ਪਬਲਿਕ ਦਾ ਕੀ ਹਾਲ ਆ? ਡੇਲੀ ਕੋਈ ਨਾ ਕੋਈ ਕਿਤੇ ਗੋਲੀ ਚੱਲ ਗਈ, ਕਿਤੇ ਕੋਈ ਮਾਰਤਾ, ਕਿਤੇ ਕੋਈ ਮਾਰਤਾ, ਕੋਈ ਸੁਣਵਾਈ ਨਹੀਂ ਕਿਸੇ ਪਾਸੇ, ਕੋਈ ਇਹਨਾਂ ਨੂੰ ਨੱਥ ਪਾਉਣ ਵਾਲਾ ਹੈ ਹੀ ਨਹੀਂ।
ਬਿਲਕੁਲ, ਹੋਰ ਵੀ ਇੱਥੇ ਡਰਾਈਵਰ ਵੀਰ ਨੇ, ਇਹ ਤੇ ਗੱਲਬਾਤ ਕਰਦੇ ਆ। ਇਹ ਭਾਈ ਸਾਹਿਬ, ਤੁਸੀਂ ਡਰਾਈਵਰ ਹੋ ਜੀ? ਅੱਛਾ, ਜਦੋਂ ਇਹ ਘਟਨਾ ਘਟੀ ਹੈ ਤੁਹਾਡੇ ਤੱਕ ਖਬਰ ਪਹੁੰਚਦੀ ਹੈ ਕਿ ਸਾਡੇ ਡਿਪੂ ਦੇ ਡਰਾਈਵਰ ਨਾਲ ਇਹ ਘਟਨਾ ਘਟੀ, ਫਿਰ ਪਹਿਲਾ ਖਿਆਲ ਕੀ ਆਇਆ ਮਨ ਦੇ ਵਿੱਚ ਜੀ?
ਪਹਿਲਾਂ ਖਿਆਲ ਇਹੀ ਆਇਆ ਕਿ ਮਤਲਬ ਬਹੁਤ ਮਾੜਾ ਹੋਇਆ ਅਤੇ ਪਹਿਲਾਂ ਤਾਂ ਅਸੀਂ ਸੱਚੇ ਨਹੀਂ ਮੰਨਿਆ ਸੀਗਾ। ਫਿਰ ਮੈਂ ਇੱਧਰ ਡੀਪੂ ਦੇ ਵਿੱਚ ਆਇਆ ਤਾਂ ਫਿਰ ਇੱਥੇ ਸਾਰਿਆਂ ਤੋਂ ਪਤਾ ਲੱਗਾ ਇੱਦਾਂ ਹੋਈ ਆ ਅਤੇ ਜਾਣੀ ਬਹੁਤ ਮਾੜਾ ਹੋਇਆ। ਸਾਡੇ ਤਾਂ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ ਅਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਤੋਂ ਉਹਨਾਂ ਦੇ ਘਰਦਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ, 1 ਕਰੋੜ ਰੁਪਈਆ ਉਹਨਾਂ ਦੇ ਵਾਈਫ ਨੂੰ।
ਅੱਛਾ, ਜਦੋਂ ਇਸ ਤਰ੍ਹਾਂ ਦੀਆਂ ਡਰਾਈਵਰਾਂ ਦੇ ਨਾਲ ਘਟਨਾਵਾਂ ਹੁੰਦੀਆਂ ਹੈ, ਫਿਰ ਇਹ ਡਿਪੂ 'ਚ ਜਾਂ ਕੰਮ ਤੇ ਆਉਣ ਨੂੰ ਮਨ ਕਰਦਾ ਜੀ?
ਨਹੀਂ ਕਰਦਾ, ਨਹੀਂ ਕਰਦਾ ਨਹੀਂ ਹੈਗਾ, ਪਰ ਚਲੋ ਆਉਣਾ ਪੈਂਦਾ, ਘਰਦਿਆਂ ਦੀ ਮਜਬੂਰੀ ਨਾਲ ਵੀ ਆਉਣਾ ਪੈਂਦਾ, ਕੰਮ ਕਰਦੇ ਹਾਂ, ਇਸ ਕਰਕੇ ਕੰਮ ਚੱਲ ਰਿਹਾ ਸਾਡੇ ਸਾਰੇ ਪਾਸੇ। ਹਾਂਜੀ।
ਠੀਕ ਹੈ ਜੀ, ਤਾਂ ਇਹ ਹੋਰ ਵੀ ਡਰਾਈਵਰ ਸਾਹਿਬਾਨ ਨੇ, ਤਾਂ ਇਹ ਗੱਲਬਾਤ ਕਰਦੇ ਆ। ਆਹ ਬਾਈ ਜੀ ਨੇ, ਬਾਈ ਜੀ ਹੁਣਾਂ ਨਾਲ। ਬਾਈ ਜੀ, ਤੁਸੀਂ ਡਰਾਈਵਰ ਹੋ ਜਾਂ ਕੰਡਕਟਰ ਜੀ?
ਡਰਾਈਵਰ।
ਡਰਾਈਵਰ ਨਾਲ ਜਦੋਂ ਇਹ ਘਟਨਾ ਘਟਦੀ ਹੈ, ਫਿਰ ਡਰਾਈਵਰ ਦਾ ਰੋਡ ਤੇ ਚੜ੍ਹਨ ਨੂੰ ਮਨ ਕਰਦਾ ਗੱਡੀ ਲੈ ਕੇ ਜੀ?
ਜੀ ਨਹੀਂ, ਬਿਲਕੁਲ ਨਹੀਂ। ਬਹੁਤ ਜ਼ਿਆਦਾ ਮਾੜਾ ਹੋਇਆ, ਬਹੁਤ ਜ਼ਿਆਦਾ ਧੱਕਾ ਹੋਇਆ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ ਜੀ। ਠੀਕ ਹੈ, ਇਹ ਚੀਜ਼ਾਂ ਵੇਖ ਕੇ ਸਾਡਾ ਵੀ ਮਨ ਨੂੰ ਕੁਝ ਹੁੰਦਾ ਹੈ ਵੀ ਅਸੀਂ ਕਿਹੜੇ ਕੰਮਾਂ 'ਚ ਪੈ ਗਏ। ਸਾਡੀ ਜਦੋਂ ਅਸੀਂ ਸੁਰੱਖਿਅਤ ਹੀ ਨਹੀਂ ਹੈਗੇ, ਸਾਡੀ ਕੋਈ ਮੰਨ ਲਓ ਵੈਲਿਊ ਹੀ ਨਹੀਂ ਹੈਗੀ, ਤੇ ਫਿਰ ਸਾਡਾ ਕੰਮ ਕਰਨ ਦਾ ਵੀ ਕੀ ਫਾਇਦਾ?
ਡਰਾਈਵਰ ਦੀ ਕੋਈ ਵੈਲਿਊ ਨਹੀਂ ਹੈਗੀ ਜੀ?
ਦੇਖੀ ਜਾਂਦੇ ਹੋ ਤੁਸੀਂ ਹਾਲਾਤ ਦਿਨ ਬਰ ਦਿਨ ਕਿੱਦਾਂ ਦੇ ਹੋਈ ਜਾਂਦੇ ਆ। ਜਿੱਦਾਂ ਦੇ ਫ੍ਰੀ ਸਫ਼ਰ ਸਹੂਲਤ ਲਾਗੂ ਹੋਈ ਆ, ਉਸ ਦਿਨ ਤੋਂ ਜ਼ਿਆਦਾ ਦਿਨ ਬਰ ਦਿਨ ਡਰਾਈਵਰ ਕੰਡਕਟਰ ਦੇ ਹੀ ਮਤਲਬ ਗਲ ਪੈਣ ਨੂੰ ਲੋਕ ਫਿਰਦੇ ਆ ਬਿਨਾਂ ਵਜ੍ਹਾ ਤੋਂ।
ਬਈ ਜੀ, ਸੁਰੱਖਿਅਤ ਕੌਣ ਹੈ? ਜੇ ਪੰਜਾਬ ਰੋਡ ਦੇ ਡਰਾਈਵਰ ਕੰਡਕਟਰ ਹੀ ਨਹੀਂ ਸੁਰੱਖਿਅਤ, ਫਿਰ ਤੁਹਾਨੂੰ ਕੀ ਲੱਗਦਾ ਸੁਰੱਖਿਅਤ ਪੰਜਾਬ 'ਚ ਕੌਣ ਹੈ ਜੀ?
ਕੋਈ ਵੀ ਨਹੀਂ ਜੀ, ਕੋਈ ਨਹੀਂ।
ਬਿਲਕੁਲ, ਤਾਂ ਇਹ ਡਰਾਈਵਰ ਸਾਹਿਬਾਨ ਨੇ, ਤਾਂ ਇਹ ਭਾਈ ਸਾਹਿਬ ਨੂੰ, ਭਾਈ ਸਾਹਿਬ, ਜਦੋਂ ਹੁਣ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ, ਫਿਰ ਤੁਹਾਡਾ ਮਨ ਦੁਖੀ ਕਿੰਨਾ ਕੁ ਹੁੰਦਾ ਹੈ? ਕੰਮ ਤੇ ਜਿੰਨੇ ਵੀਰ ਨੇ ਇੱਥੇ ਖੜੇ ਨੇ, ਜਿੰਨੇ ਵੀਰ ਭਰਾ ਨੇ, ਇਹਨਾਂ ਦਾ ਕੰਮ ਤੇ ਆਉਣ ਨੂੰ ਮਨ ਕਰਦਾ ਜੀ?
ਬਿਲਕੁਲ ਜੀ, ਬੜਾ ਮਨ ਪਰੇਸ਼ਾਨ ਹੁੰਦਾ ਔਰ ਕਈ ਵਾਰਾਂ ਦਿਲ ਕਰਦਾ ਵੀ ਅਸੀਂ ਨੌਕਰੀ ਛੱਡ ਦਈਏ ਵੀ, ਕਿਉਂਕਿ ਜੇ ਬਹੁਤ ਘੱਟ ਗੁਣੀਆਂ ਤਨਖਾਹਾਂ 'ਤੇ ਕੰਮ ਕਰ ਰਹੇ ਹਾਂ, 24 ਘੰਟੇ ਡਿਊਟੀ ਕਰ ਰਹੇ ਹਾਂ, ਅਸੀਂ ਮੌਤ ਦੇ ਮੂੰਹ ਨਾਲ ਖੇਡਦੇ ਹਾਂ ਔਰ ਪਬਲਿਕ ਨੂੰ ਅਸੀਂ ਸੁਰੱਖਿਆ ਤੇ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੱਕ ਪਹੁੰਚਾਉਣੇ ਆ। ਪਰ ਜਦੋਂ ਇਦਾਂ ਦੀਆਂ ਘਟਨਾ ਵਾਪਰਦੀਆਂ, ਉਦੋਂ ਮਨ ਬਹੁਤ ਦੁਖੀ ਹੁੰਦਾ, ਉਦੋਂ ਦਿਲ ਨਹੀਂ ਕਰਦਾ ਇਹੋ ਜਿਹਾ ਕੰਮ ਕਰਨ ਨੂੰ। ਪਰ ਸਰਕਾਰ ਡਰਾਈਵਰ ਕੰਡਕਟਰ ਦੇ ਪੱਖ ਦੇ ਵਿੱਚ ਹਮੇਸ਼ਾ ਹੀ ਕੋਈ ਇਹੋ ਜਿਹਾ ਠੋਸ ਕਦਮ ਚੁੱਕਦੀ ਨਹੀਂ ਗੀ ਵੀ ਜੋ ਇਹਨਾਂ ਨੂੰ ਕੋਈ ਵਧੀਆ ਤਰੀਕੇ ਨਾਲ ਸਹੂਲਤ ਦਿੱਤੀ ਜਾਵੇ ਜਾਂ ਇਹਨਾਂ ਦੀ ਸੁਰੱਖਿਅਤ ਕੀਤੀ ਜਾਵੇ ਜਾਂ ਕੋਈ ਇਹਨਾਂ ਦੀਆਂ ਬੱਸਾਂ ਗਾਰਾਂ ਦੇ ਵਿੱਚ CCTV ਕੈਮਰੇ ਲਵਾਏ ਜਾਣ, ਜੇ ਕੋਈ ਇਦਾਂ ਦੀਆਂ ਲੜਾਈ ਝਗੜਾ ਹੁੰਦਾ ਵਾ ਇਹਨੂੰ ਨਾ ਕੀਤਾ ਜਾਵੇ। ਪਰ ਸਾਡੇ ਆਹ ਵਾਲੀ ਜਿਹੜੀ ਕੱਲ੍ਹ ਵਾਲੀ ਘਟਨਾ ਵਾਪਰੀ ਆ, ਇਹ ਸੁਣ ਕੇ ਸਾਡਾ ਬਹੁਤ ਮਨ ਨੂੰ ਠੇਸ ਪਹੁੰਚੀ ਔਰ ਸਾਡਾ ਕੰਮ ਕਰਨ ਨੂੰ ਵੀ ਦਿਲ ਨਹੀਂ ਕਰ ਰਿਹਾ। ਸਵੇਰ ਦਾ ਜਿੰਨੇ ਵੀ ਸਾਡੇ ਸਾਥੀ ਆ, ਤੁਸੀਂ ਦੇਖ ਸਕਦੇ ਹੋ, ਪੁੱਛ ਸਕਦੇ ਹੋ ਵੀ ਕੀ ਹਾਲਾਤ ਆ ਉਹਨਾਂ ਦੇ। ਉਹਨਾਂ ਦਾ ਦਿਲ ਨਹੀਂ ਕਰਦਾ ਕੰਮ ਤੋਂ। ਇਸੇ ਕਰਕੇ ਅਸੀਂ ਬੱਸਾਂ ਬੰਦ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਅਸੀਂ 24-24 ਘੰਟੇ ਡਿਊਟੀ ਕਰਦੇ ਹਾਂ ਤੇ ਸਰਕਾਰ ਸਾਡਾ ਸਾਥ ਦੇਵੇ ਔਰ ਜਿੰਨਾ ਸਾਡੇ ਸਾਥੀ ਦਾ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ ਔਰ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਆਹ ਵੀਰ ਖੜੇ ਨੇ, ਨਵੇਂ ਨੇ ਇਹ ਜਿਹੜੇ ਕੰਡਕਟਰ ਡਰਾਈਵਰ ਵੀਰ ਨੇ, ਨਵੇਂ ਨੇ ਇਸ ਫੀਲਡ ਦੇ ਵਿੱਚ ਜਾਂ ਇਸ ਡਿਪਾਰਟਮੈਂਟ ਦੀ ਗੱਲ ਕਰ ਲਈਏ, ਬੇਸ਼ੱਕ ਕੰਟਰੈਕਟ ਬੇਸਿਸ ਤੇ ਨੇ, ਪਰ ਇਹਨਾਂ ਤੋਂ ਵੀ ਜਾਣਨਾ ਚਾਹਾਂਗੇ ਵੀ ਭਾਈ ਕੀ ਅਜਿਹੀਆਂ ਘਟਨਾਵਾਂ ਦੇਖ ਕੇ ਇਹਨਾਂ ਦਾ ਮਨ ਕਰਦਾ ਕੰਮ ਤੇ ਆਉਣ ਨੂੰ, ਮਨ ਕਰਦਾ ਡਿਊਟੀ ਤੇ ਆਉਣ ਨੂੰ? ਬਾਈ ਹੁਣਾਂ ਤੋਂ ਗੱਲ ਕਰਦੇ ਆ। ਬਾਈ ਜੀ, ਤੁਸੀਂ ਨਵੇਂ ਹੋ ਇਸ ਫੀਲਡ ਦੇ ਵਿੱਚ, ਕਿੰਨਾ ਸਮਾਂ ਹੋ ਗਿਆ ਜੀ?
ਹਾਂਜੀ ਹਾਂਜੀ। ਸਾਨੂੰ ਹੋ ਗਏ 2-2.5 ਸਾਲ ਹੋ ਗਏ ਜੀ।
2-2.5 ਸਾਲ ਹੋ ਗਏ।
ਹਾਂਜੀ।
ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਡਰਾਈਵਰਾਂ ਕੰਡਕਟਰਾਂ ਦੇ ਨਾਲ ਹੋਣ ਲੱਗ ਪੈਣ, ਫਿਰ ਤੁਹਾਡੇ ਮਨ ਤੇ ਕੀ ਅਸਰ ਹੁੰਦਾ ਹੈ? ਮਨ ਕਰਦਾ ਕੰਮ ਤੇ ਆਉਣ ਨੂੰ ਜੀ?
ਮਨ ਤਾਂ ਜਿਵੇਂ ਜਦੋਂ ਦੀ ਘਟਨਾ ਹੋਈ, ਨਾਲ ਦੇ ਸਾਥੀਆਂ ਦੇ ਸਾਰਿਆਂ ਦਾ ਭਰੋਸਾ ਟੁੱਟਾ ਹੋਇਆ ਕੰਮ ਤੋਂ, ਦਿਲ ਨਹੀਂ ਕਰਦਾ ਕਿ ਸਾਰਿਆਂ ਦੇ ਦਿਲ ਟੁੱਟੇ ਹੋਏ ਵੀ ਦਿਨ ਰਾਤ ਅਸੀਂ ਕੰਮ ਕਰਦੇ ਹਾਂ, ਲੋਕਾਂ ਨੂੰ ਵੀ ਸਵਾਰੀਆਂ ਨੂੰ ਇੱਧਰ ਤੋਂ ਉੱਧਰ ਸਾਰਿਆਂ ਨੂੰ ਛੱਡਦੇ ਹਾਂ। ਜੇ ਅਸੀਂ ਮੰਨ ਕੇ ਵੀ ਇੱਕ ਅੱਡਾ ਚੱਕ ਲਿਆ, ਸਵਾਰੀ ਨਹੀਂ ਚੱਕਦੇ ਇੱਕ ਅੱਡੇ ਤੋਂ, ਸਵਾਰੀ ਸਾਨੂੰ ਧਮਕੀ ਦਿੰਦੀ ਹੈ ਵੀ ਉੱਥੋਂ ਤੁਸੀਂ ਲੰਘਣਾ। ਸਾਡਾ ਰੋਜ਼ ਹੀ ਉਹੀ ਰੂਟ ਹੁੰਦਾ ਸਾਰਿਆਂ ਦਾ ਪੱਕਾ ਰੂਟ। ਸਵਾਰੀ ਧਮਕੀ ਦੇ ਦਿੰਦੀ ਹੈ ਵੀ ਹਾਂ ਵੀ ਅਗਲੇ ਕੱਲ੍ਹ ਤੋਂ ਆਇਓ ਤੁਸੀਂ, ਤੁਹਾਨੂੰ ਦੇਖ ਲਾਂਗੇ। ਬਹੁਤ ਦਿੱਕਤ ਆਉਂਦੀ ਹੈ ਇਸ ਚੱਕਰ 'ਚ ਜੀ।
ਬਾਈ ਜੀ, ਤੁਸੀਂ ਡਰਾਈਵਰ ਹੋ ਜਾਂ ਕੰਡਕਟਰ ਜੀ?
ਕੰਡਕਟਰ ਜੀ।
ਅੱਛਾ ਜੀ।
ਹਾਂਜੀ।
ਜਦੋਂ ਤੁਹਾਡੇ ਡਰਾਈਵਰ ਕੰਡਕਟਰ ਵੀਰ ਹੀ ਨਹੀਂ ਸੁਰੱਖਿਅਤ ਹੈਗੇ, ਫਿਰ ਤੁਹਾਨੂੰ ਕੀ ਲੱਗਦਾ ਪੰਜਾਬ 'ਚ ਸੁਰੱਖਿਅਤ ਕੌਣ ਹੈ ਜੀ?
ਜੇ ਆਪਾਂ ਵੇਖ ਸਕਦੇ ਹਾਂ ਪਿੱਛੇ ਕਿੰਨੀਆਂ ਘਟਨਾ ਹੋਈਆਂ, ਕਈ ਨੌਜਵਾਨ ਮਾਰੇ ਗਏ ਅਤੇ ਨਾ ਕੋਈ ਸਰਕਾਰੀ ਮੁਲਾਜ਼ਮ ਕੋਈ ਸੇਫ ਹੈ ਜੀ ਅਤੇ ਨਾ ਕੋਈ ਆਮ ਬੰਦਾ ਸੇਫ ਹੈ। ਜਦੋਂ ਦੀ ਆਮ ਆਦਮੀ ਪਾਰਟੀ ਇਸ ਆਈ ਹੈ ਪੰਜਾਬ 'ਚ, ਕੋਈ ਵੀ ਸੁਰੱਖਿਅਤ ਨਹੀਂ ਗਈ। ਪਿੱਛੇ ਆਪਾਂ ਵੇਖੇ ਕਿੰਨੀਆਂ ਘਟਨਾ ਹੋਈਆਂ ਕੁਝ ਅਤੇ ਆ ਜੋ ਸਾਡਾ ਡਰਾਈਵਰ ਵੀਰ ਨਾਲ ਹੋਇਆ, ਬਹੁਤ ਦੁੱਖ ਵਾਲੀ ਗੱਲ ਹੈ ਜੀ। ਅਸੀਂ ਵੀ ਚੰਡੀਗੜ੍ਹ ਤੋਂ ਜਲੰਧਰ ਚੱਲਦੇ ਹਾਂ ਜੀ, ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਸਾਡੇ ਨਾਲ ਵੀ, ਮਤਲਬ ਸਵਾਰੀ ਨਾਲ ਮਾੜਾ ਮੋਟਾ ਹੁੰਦਾ ਰਹਿੰਦਾ ਜੀ, ਪਰ ਅੱਜ ਤੱਕ ਕਦੇ ਇਹ ਨਹੀਂ ਹੋਇਆ ਕਿ ਕਤਲ ਤੱਕ ਦੀ ਗੱਲ ਆਵੇ ਜੀ। ਇਹ ਪਹਿਲਾ ਕੇਸ ਆਇਆ ਸਾਡੇ ਜੀ, ਜੋ ਕਿ ਅਸੀਂ ਇੱਥੇ ਬੈਠੇ ਹਾਂ ਆਪਣੇ ਭਰਾ ਦੇ ਇਨਸਾਫ ਲਈ ਕਿ ਉਹਨਾਂ ਪਰਿਵਾਰ ਨੂੰ ਬਣਦਾ ਹੱਕ ਦਿੱਤਾ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਅੱਛਾ ਬਾਈ ਜੀ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ, ਤੁਹਾਡੇ ਪਰਿਵਾਰਕ ਮੈਂਬਰ ਕੀ ਕਹਿੰਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖ ਕੇ ਜੀ?
ਬਸ ਆਹੀ ਕਹਿੰਦੇ ਆ ਜੀ ਕਿ ਛੱਡ ਦਿਓ ਕੰਮ ਨੂੰ, ਆ ਜਾਓ ਕੋਈ ਹੋਰ ਕੰਮ ਕਰ ਲਓ। ਸਾਨੂੰ ਫੀਲ ਹੁੰਦਾ ਜੀ ਜਦੋਂ ਮੰਨ ਲਓ ਸਵੇਰ ਦੇ ਉੱਠੇ ਹੁੰਦੇ ਆ ਜੀ, ਸਵਾਰੀਆਂ ਨੂੰ ਆਪਣੀ ਜਗ੍ਹਾ 'ਤੇ ਪਹੁੰਚਾਉਂਦੇ ਹਾਂ ਅਤੇ ਜਦੋਂ ਸਵਾਰੀਆਂ ਸਾਡੇ ਨਾਲ ਇੱਦਾਂ ਦਾ ਬਿਹੇਵ ਕਰਦੀਆਂ ਨੇ, ਸਾਨੂੰ ਦੁੱਖ ਹੁੰਦਾ ਆਹ ਚੀਜ਼ ਦਾ ਜੀ। ਅਤੇ ਘਰ ਦੇ ਵੀ ਕਹਿੰਦੇ ਨੇ ਕੋਈ ਨਹੀਂ ਛੱਡ ਆਓ, ਪਰ ਮਜਬੂਰੀਆਂ ਕਰਕੇ ਇੱਥੇ ਲੱਗੇ ਹੋਏ ਕੰਮ ਨੂੰ ਆਪਦੇ। ਹਾਂਜੀ।
ਬਿਲਕੁਲ। ਤਾਂ ਹੋਰ ਵੀ ਵੀਰ ਨੇ। ਬਾਈ ਜੀ, ਤੁਸੀਂ ਡਰਾਈਵਰ ਹੋ ਜਾਂ ਕੰਡਕਟਰ ਜੀ?
ਕੰਡਕਟਰ ਜੀ।
ਅੱਛਾ ਜੀ।
ਹਾਂਜੀ।
ਜਦੋਂ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਤੁਹਾਡੇ ਪਰਿਵਾਰਕ ਮੈਂਬਰ ਕੀ ਕਹਿੰਦੇ ਨੌਕਰੀ ਕਰਨ ਨੂੰ ਲੈ ਕੇ ਜੀ?
ਪਰਿਵਾਰ ਤਾਂ ਇਹੀ ਕਹਿੰਦਾ ਜੀ, ਕੱਲ੍ਹ ਦੇ ਕਹਿ ਰਹੇ ਨੇ ਵੀ ਯਾਰ ਤੁਸੀਂ ਛੱਡ ਦਿਓ, ਵੀ ਇੱਦੋਂ ਤੋਂ ਆਪਣਾ ਵੀ ਕੋਈ ਰੁਜ਼ਗਾਰ ਹੋਰ ਕਰ ਲਓ ਆਪਦਾ ਤੁਸੀਂ, ਵੀ ਇਸ ਨੌਕਰੀ ਨਾਲ ਤਾਂ ਜੀ। ਹਾਂਜੀ।
ਮਨ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਘਟਨਾਵਾਂ ਘਟਦੀਆਂ, ਤੁਹਾਡੇ ਆਪਣੇ ਮਿਹਨਤੀ ਲੋਕਾਂ ਦੇ ਨਾਲ ਅਜਿਹਾ ਵਰਤਾਰਾ ਹੋਣਾ ਜੀ?
ਦੁਖੀ ਹੁੰਦਾ ਜੀ। ਕੱਲ੍ਹ ਦਾ ਸਾਡਾ ਸਾਰਾ ਡਿਪੂ ਸਹਿਮ ਦੇ ਮਾਹੌਲ 'ਚ ਹੈ ਜੀ। ਹਾਂਜੀ।
ਤੁਹਾਡੀ ਕਿੰਨੀ ਉਮਰ ਹੋਈ ਬਾਈ ਜੀ?
ਮੇਰੀ 26 ਸਾਲ ਹੈ ਜੀ।
26 ਕੁ ਸਾਲਾਂ ਦੀ ਉਮਰ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਘਟਨਾਵਾਂ ਹੁੰਦੀਆਂ ਸੁਣੀਆਂ ਸੀਗੀਆਂ ਪੰਜਾਬ ਰੋਡ ਦੇ ਡਰਾਈਵਰਾਂ ਕੰਡਕਟਰਾਂ ਦੇ ਨਾਲ ਜੀ?
ਨਹੀਂ, ਪਹਿਲਾਂ ਲੜਾਈ ਝਗੜੇ ਤਾਂ ਹੁੰਦੇ ਰਹਿੰਦੇ ਸੁਣੇ ਸੀਗੇ ਜੀ, ਪਰ ਇਹ ਕਤਲ ਦਾ ਮਾਮਲਾ ਪਹਿਲੀ ਵਾਰ ਸਾਹਮਣੇ ਆਇਆ ਜੀ। ਹਾਂਜੀ।
ਜਿਹੜੇ ਲੋਕ ਕਹਿੰਦੇ ਨੇ ਵੀ ਭਾਈ ਇਹ ਰੰਗਲਾ ਪੰਜਾਬ ਹੈ, ਪੰਜਾਬ 'ਚ ਤਾਂ ਹਰ ਕੋਈ ਸੁਰੱਖਿਅਤ ਹੈ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਜੀ?
ਤੁਸੀਂ ਦੇਖ ਹੀ ਸਕਦੇ ਹੋ ਜੀ ਵੀ ਇੱਕ ਸਰਕਾਰੀ ਮੁਲਾਜ਼ਮ ਜਿਹੜਾ ਸੀਗਾ ਜੀ, ਔਨ ਡਿਊਟੀ ਬੰਦਾ ਸੀਗਾ ਜੀ, ਉਸ ਦਾ ਕਤਲ ਹੋ ਗਿਆ ਤੇ ਆਮ ਪਬਲਿਕ ਦਾ ਕੀ ਮਾਹੌਲ ਹੋਊਗਾ ਜੀ। ਹਾਂਜੀ।
ਸੁਰੱਖਿਅਤ ਨਹੀਂ ਮੰਨਦੇ ਤੁਸੀਂ ਆਪਣੇ ਆਪ ਨੂੰ?
ਨਹੀਂ ਸੁਰੱਖਿਅਤ ਮੰਨਦੇ, ਨਹੀਂ ਮੰਨਦੇ ਜੀ। ਸਾਡੇ ਨਾਲ ਤਾਂ ਲੜਾਈ ਝਗੜੇ ਹੁੰਦੇ ਰਹਿੰਦੇ, ਪਰ ਆਹ ਜਿਹੜਾ ਕਤਲ ਹੀ ਕਰ ਦੇਣਾ ਕਿਸੇ ਦਾ, ਧੀ ਪੁੱਤ ਤੁਰ ਗਿਆ ਜੀ ਪਰਿਵਾਰ ਤੋਂ ਜੀ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਉਹਨੂੰ ਬਣਦਾ ਇਨਸਾਫ ਦਿੱਤਾ ਜਾਵੇ ਅਤੇ ਉਸ ਆਰੋਪੀ ਉੱਪਰ ਜੋ ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਤਾਂ ਚੰਨਣ ਸਿੰਘ ਨੇ ਲਾਸਟ ਦੇ ਵਿੱਚ ਇਹਨਾਂ ਤੋਂ ਪੁੱਛਦੇ ਹਾਂ, ਭਾਈ ਸਾਹਿਬ, ਲਾਸਟ ਦੇ ਵਿੱਚ ਤੁਹਾਡੀ ਕੀ ਮੰਗ ਹੈ ਇਹ ਤਾਂ ਜੋ ਪਰਿਵਾਰ ਨੂੰ ਵੀ ਇਨਸਾਫ ਮਿਲ ਸਕੇ, ਤੁਸੀਂ ਕਿਹੜੀ ਮੰਗ ਸਰਕਾਰ ਤੋਂ ਰੱਖਦੇ ਹੋ ਜੀ?
ਬਿਲਕੁਲ ਜੀ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਦੇ ਘਰਦਿਆਂ ਨੂੰ 1 ਕਰੋੜ ਰੁਪਈਆ ਰਾਸ਼ੀ ਦਿੱਤੀ ਜਾਵੇ ਸਰਕਾਰ ਵੱਲੋਂ ਔਰ ਉਹਦੇ ਘਰ ਵਾਲੀ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਜਿੱਥੋਂ ਆਪਣੇ ਬੱਚਿਆਂ ਦਾ ਔਰ ਘਰ ਦਾ ਉਹ ਰੁਜ਼ਗਾਰ ਚਲਾ ਸਕੇ। ਅਸੀਂ ਸਰਕਾਰ ਤੋਂ ਵਾਰ-ਵਾਰ ਇਹ ਮੰਗ ਕਰਦੇ ਹਾਂ ਔਰ ਇਨਸਾਫ ਦਿੱਤਾ ਜਾਵੇ ਔਰ ਜਿਹੜੇ ਸ਼ਖਸ ਨੇ ਕਤਲ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਹੀ ਮੰਗ ਕਰਦੇ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਪੰਜਾਬ ਰੋਡਵੇਜ਼ ਡਿਪੂ ਨੰਬਰ 1 ਦੇ ਮੁਲਾਜ਼ਮ, ਤਾਂ ਜਿਨ੍ਹਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਅਪੀਲ ਕੀਤੀ। ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਵੱਲੋਂ ਕਦੋਂ ਇਹਨਾਂ ਦੀਆਂ ਮੰਗਾਂ ਵੱਲ ਗੌਰ ਕੀਤਾ ਜਾਂਦਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰ ਨੂੰ ਕਿਹੋ ਜਿਹਾ ਇਨਸਾਫ ਮਿਲਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਬਿਆਨ ਕਰੇਗਾ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਕੀ ਤੁਸੀਂ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਸੁਰੱਖਿਅਤ ਮੰਨਦੇ ਹੋ? ਇਸ ਦੇ ਬਾਰੇ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।